Lok Sabha ਚੋਣਾਂ 2024 ਦੇ ਨਤੀਜਿਆਂ ਦੇ ਦੌਰਾਨ ਪੰਜਾਬ ਦੇ 13 lok sabha ਹਲਕਿਆਂ 'ਚ ਜਿੱਥੇ aam aadmi party ਨੇ 3 ਸੀਟਾਂ ਹਾਸਲ ਕੀਤੀਆਂ ਨੇ, ਜਿੱਤੀਆਂ ਨੇ। ਸੰਗਰੂਰ ਸਭ ਤੋਂ ਵੱਡੀ ਲੀਡ ਵਾਲੀ ਸੀਟ aam aadmi party ਦੀਆਂ ਤਿੰਨਾਂ ਸੀਟਾਂ ਵਿੱਚੋਂ, ਜਿਹੜੀ 1,75,000 ਤੋਂ ਵੱਧ ਦੀ ਲੀਡ ਦੇ ਨਾਲ ਜਿੱਤੀ ਗਈ ਸੀਟ, ਮੀਤ ਹੇਅਰ ਨਵ ਨਿਯੁਕਤ ਐਮਪੀ ਬਣੇ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜੀ 40,000 ਤੋਂ ਵੱਧ ਵੋਟਾਂ ਦੀ ਲੀਡ ਨਾਲ ਜਿੱਤੀ ਗਈ ਸੀਟ ਹੁਸ਼ਿਆਰਪੁਰ, ਡਾਕਟਰ ਰਾਜਕੁਮਾਰ ਚੱਬੇਵਾਲ। ਪਹਿਲਾਂ ਬੇਸ਼ੱਕ ਉਹ ਵਿਧਾਇਕ ਕਾਂਗਰਸ ਦੇ ਰਹੇ, ਪਰ ਉਹ ਬਦਲ ਜਾਂਦੇ ਆ ਤੇ ਫਿਰ ਉਮੀਦਵਾਰ aam aadmi party ਦੇ ਬਣੇ ਤੇ ਉੱਥੇ ਉਹਨਾਂ ਨੇ ਬਾਕੀ ਸਾਰੇ ਉਮੀਦਵਾਰਾਂ ਨੂੰ ਹਰਾ ਦਿੱਤਾ ਔਰ ਉਹ ਬਣ ਗਏ ਐਮਪੀ। ਔਰ ਤੀਸਰੇ ਐਮਪੀ ਮਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਦੇ ਹਲਕੇ ਤੋਂ, ਜਿਨ੍ਹਾਂ ਦਾ ਵੋਟ ਦਾ ਮਾਰਜਨ ਜਿੱਤਣ ਦਾ ਬੇਸ਼ੱਕ ਥੋੜਾ ਹੋਵੇ, ਪਰ ਫਿਰ ਵੀ ਵੋਟਾਂ ਵੱਧ ਪਈਆਂ ਹੋਣ, ਘੱਟ ਪਈਆਂ ਹੋਣ, ਪਰ ਉਹ ਬਤੌਰ ਮੈਂਬਰ ਪਾਰਲੀਮੈਂਟ ਹੁਣ ਸੰਸਦ ਦੇ ਵਿੱਚ aam aadmi party ਦੀ ਨੁਮਾਇੰਦਗੀ ਕਰਨਗੇ ਤੇ ਪੰਜਾਬ ਦੀ ਨੁਮਾਇੰਦਗੀ ਕਰਨਗੇ। ਔਰ ਇਹਨਾਂ ਤਿੰਨਾਂ ਦੇ ਨਾਲ ਬੈਠਕ ਕੀਤੀ ਗਈ, ਬਿਠਾ ਕੇ ਵਧਾਈ ਵੀ ਦਿੱਤੀ ਗਈ। ਮੁੱਖ ਮੰਤਰੀ ਭਗਵੰਤ ਮਾਨ ਦਾ ਹੁਣ ਅਗਲਾ ਐਕਸ਼ਨ ਕੀ ਹੈ, ਇਸ ਦੇ ਬਾਰੇ ਵੀ ਹੈ ਜਿਹੜਾ ਉਹਨਾਂ ਨੇ ਖੁਦ ਟਵੀਟ ਵੀ ਕੀਤਾ ਔਰ ਨਾਲ ਆਪਣੇ ਜਿੰਨੇ ਵੀ ਪਾਰਟੀ ਦੇ ਚੇਅਰਮੈਨ, ਅਹੁਦੇਦਾਰ ਨੇ ਜਾਂ ਬਾਕੀ ਸਾਥੀ ਮਿਨਿਸਟਰ ਨੇ, ਉਹ ਵੀ ਸਾਰੇ ਹਾਜ਼ਰ ਸਨ ਤੇ ਉਸ ਮੰਥਨ ਦੇ ਵਿੱਚ, ਉਸ ਸਾਰੇ ਲੇਖੇ ਜੋਖੇ ਦੇ ਵਿੱਚ ਵਿਚਾਰ ਵਟਾਂਦਰਾ ਵੀ ਹੋਇਆ ਹੋਵੇਗਾ, ਸੁਭਾਵਿਕ ਹੈ, ਕਿਉਂਕਿ ਵੱਡੀ ਹਾਰ ਹੈ aam aadmi party ਦੀ ਪੰਜਾਬ ਦੇ ਅੰਦਰ 24 ਮਹੀਨਿਆਂ ਤੋਂ ਬਾਅਦ, ਕਿਉਂਕਿ 33 ਕੁ ਸੀਟਾਂ ਵਿਧਾਨ ਸਭਾ ਹਲਕਿਆਂ ਦੀ ਜਿਹੜੀਆਂ ਉਹ ਜਿੱਤ ਪਾਏ ਨੇ। ਹਾਲਾਂਕਿ 13 ਦੇ ਵਿੱਚੋਂ 13 ਜਿੱਤਣ ਦੀ ਗੱਲ ਦਾ ਦਾਅਵਾ ਵਾਰ-ਵਾਰ ਕੀਤਾ ਗਿਆ ਸੀ, ਹਾਲਾਂਕਿ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਉਸ ਨੂੰ ਸਿਰ ਮੱਥੇ ਮੰਨਿਆ ਮੁੱਖ ਮੰਤਰੀ ਭਗਵੰਤ ਮਾਨ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਟਵੀਟ ਖੁਦ ਕੀਤਾ, ਉਸ ਵਿੱਚ ਲਿਖਿਆ ਕਿ ਅੱਜ ਚੋਣ ਨਤੀਜਿਆਂ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਹੋਈ। ਜਿੱਤੀਆਂ ਹੋਈਆਂ ਜਿਹੜੀਆਂ ਤਿੰਨੋਂ ਸੀਟਾਂ ਸੰਗਰੂਰ, ਹੁਸ਼ਿਆਰਪੁਰ ਤੇ ਅਨੰਦਪੁਰ ਸਾਹਿਬ ਦੇ ਨਵ ਨਿਯੁਕਤ ਸੰਸਦ ਮੈਂਬਰਾਂ, ਵਿਧਾਇਕਾਂ ਤੇ ਚੇਅਰਮੈਨਾਂ ਨਾਲ ਮੁਲਾਕਾਤ ਕੀਤੀ ਹੈ। ਸਾਰਿਆਂ ਨੂੰ ਮੁੜ ਲੋਕ ਸੇਵਾ ਕਰਨ ਨੂੰ ਕਿਹਾ ਤੇ ਨਵ ਨਿਯੁਕਤ ਸੰਸਦ ਮੈਂਬਰਾਂ ਨੂੰ, ਜੋ ਕਿ ਤਿੰਨੋਂ ਚੰਗੇ ਬੁਲਾਰੇ ਵੀ ਨੇ, ਉਹਨਾਂ ਨੂੰ ਸੰਸਦ ਵਿੱਚ ਪੰਜਾਬ ਦੇ ਹੱਕਾਂ ਦੀ ਡਟ ਕੇ ਪੈਰਵਾਈ ਕਰਨ ਨੂੰ ਕਿਹਾ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਆਖੀ। ਹਾਲਾਂਕਿ ਬਾਕੀ ਜਿਹੜੇ ਵਿਧਾਇਕ ਚਾਹੇ ਹਾਰੇ ਜਿੱਤੇ ਆਪਣੇ ਆਪਣੇ ਹਲਕੇ, ਉਹ ਵੀ ਸਾਰੇ ਉੱਥੇ ਮੌਜੂਦ ਸਨ ਔਰ ਉਹਨਾਂ ਦੇ ਵਿੱਚੋਂ ਬਹੁਤਿਆਂ ਦੇ ਜਿਹੜੇ ਪ੍ਰਤੀਕਿਰਿਆ ਨੇ ਜਿਹੜੀ ਆਪਣੀ ਉਹਨਾਂ ਨੇ ਵੀ ਸਾਂਝੀ ਕੀਤੀ ਪ੍ਰਤੀਕਰਮ, ਔਰ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਜਿਹੜਾ ਵਿਚਾਰ ਵਟਾਂਦਰਾ ਕੀਤਾ। ਹੁਣ ਇਸ ਦੌਰਾਨ ਅਗਲਾ ਐਕਸ਼ਨ ਪਲਾਨ ਕੀ ਹੈ, ਕਿਉਂਕਿ ਅਗਲੇ ਲਗਾਤਾਰਤਾ ਦੇ ਵਿੱਚ ਕੰਮ ਕਰਨ, ਲੋਕਾਂ ਦੀ ਸੇਵਾ ਵਿੱਚ ਜੁਟ ਜਾਣ ਦਾ ਜਿਹੜਾ ਨਿਰਦੇਸ਼ ਹੈ, ਦਿਸ਼ਾ ਨਿਰਦੇਸ਼ ਉਹ ਮੁੱਖ ਮੰਤਰੀ ਭਗਵੰਤ ਮਾਨ ਦਿੱਤੇ ਨੇ। ਇਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਲਾਵਾ aam aadmi party ਦਾ ਕੋਈ ਵੱਡਾ ਚਿਹਰਾ ਜਾਂ ਚੋਟੀ ਦਾ ਲੀਡਰ ਫਿਲਹਾਲ ਅਗਵਾਈ ਦੇਣ ਦੇ ਲਈ ਨਹੀਂ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ 'ਚ ਵੀ ਵਾਧਾ ਹੋ ਗਿਆ, ਉਹ ਵੀ ਅੰਦਰ ਚਲੇ ਗਏ। ਔਰ ਜਿਵੇਂ ਕਿ ਮੰਨਿਆ ਜਾ ਰਿਹਾ ਸੀ ਕਿ ਇੰਡੀਆ ਗੱਠਜੋੜ ਦੀ ਜੇਕਰ ਸਰਕਾਰ ਸੈਂਟਰ ਚਾਹੁੰਦੀ ਹੈ ਤਾਂ ਹੋ ਸਕਦਾ ਅਰਵਿੰਦ ਕੇਜਰੀਵਾਲ ਨੂੰ ਆਉਣ ਵਾਲੇ ਸਮੇਂ 'ਚ ਰਾਹਤ ਮਿਲੇ, ਕਿਉਂਕਿ ਉਹ ਵੀ ਇੰਡੀਆ ਗੱਠਜੋੜ ਦਾ ਹਿੱਸਾ ਨੇ। ਪਰ ਜੇਕਰ ਐਨਡੀਏ ਫਿਰ ਰਿਪੀਟ ਕਰਦੀ ਹੈ ਤਾਂ ਅਰਵਿੰਦ ਕੇਜਰੀਵਾਲ ਦਾ ਆਉਣਾ ਔਖਾ ਹੋ ਸਕਦਾ, ਕਿਉਂਕਿ ਉਹ ਕੇਸ ਕਦੇ ਵੀ ਜਿਹੜਾ ਆ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਦੇਖਣੀ ਬਰਦਾਸ਼ਤ ਨਹੀਂ ਕਰਨਗੇ। ਉਸ ਦੇ ਉੱਤੇ ਲਗਾਤਾਰ ਹਾਲਾਂਕਿ ਇਲਜ਼ਾਮ ਇਹ ਲਾਉਂਦੀ ਰਹੀ ਆਮ ਆਦਮੀ ਪਾਰਟੀ ਕਿ ਅਰਵਿੰਦ ਕੇਜਰੀਵਾਲ ਨੂੰ ਨਿਸ਼ਾਨਾ ਬਣਾਇਆ ਗਿਆ ਜਾਣਬੁੱਝ ਕੇ, ਚੜ੍ਹਤ ਬਰਦਾਸ਼ਤ ਨਹੀਂ ਹੋ ਰਹੀ ਆਮ ਆਦਮੀ ਪਾਰਟੀ ਦੀ ਭਾਜਪਾ ਤੋਂ। ਪਰ ਭਾਜਪਾ ਦਾ ਕਹਿਣਾ ਹੈ ਕਿ ਜਿਸ ਜਿਸ ਨੇ ਕੋਈ ਭ੍ਰਿਸ਼ਟਾਚਾਰ ਕੀਤਾ ਹੈ, ਕੇਂਦਰੀ ਏਜੰਸੀਆਂ ਸਿਰਫ ਉਹਨਾਂ ਤੇ ਕਾਰਵਾਈ ਕਰ ਰਹੀਆਂ ਨੇ, ਬਾਕੀ ਸਾਰਿਆਂ ਤੇ ਨਹੀਂ। ਤਾਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਅਰਵਿੰਦ ਕੇਜਰੀਵਾਲ ਤੋਂ ਬਾਅਦ ਵੱਡੀ ਜ਼ਿੰਮੇਵਾਰੀ ਹੈ ਤੇ ਹੁਣ ਇਸ ਜ਼ਿੰਮੇਵਾਰੀ ਨੂੰ ਜਿਹੜਾ ਕੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਲੈਣਾ ਪਵੇਗਾ ਮਜਬੂਰੀ ਦੇ ਵਿੱਚ, ਕਿਉਂਕਿ 13-0 ਦਾ ਦਾਅਵਾ ਕਰਦਿਆਂ ਕਰਦਿਆਂ ਸਿਰਫ 3 ਸੀਟਾਂ ਜਿੱਤਣਾ ਔਰ 10 ਸੀਟਾਂ ਦਾ ਹਾਰ ਜਾਣਾ ਆਪਣੇ ਆਪ 'ਚ ਇੱਕ ਨਮੋਸ਼ੀ ਭਰੀ ਹਾਰ ਹੈ। ਤਾਂ ਇਸ ਹਾਰ ਦੇ ਵਿੱਚ ਉੱਭਰਨਾ ਕਿਵੇਂ ਆ ਜਾਂ ਆਉਣ ਵਾਲੇ ਸਮੇਂ 'ਚ ਰਹਿੰਦਾ ਜਿਹੜਾ ਕੰਮ ਹੈ, 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੇ ਆਪ ਨੂੰ ਕਿੰਨਾ ਕੁ ਮਜ਼ਬੂਤ ਕਰਨਾ, ਇੱਕ ਵੱਡਾ ਚੈਲੰਜ, ਵੱਡਾ ਇੱਕ ਇਮਤਿਹਾਨ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਬਾਕੀ ਸਾਥੀ ਵਿਧਾਇਕਾਂ ਦੇ ਸਾਹਮਣੇ ਜਿਹੜਾ ਖੜਾ ਹੈ। ਇਹ ਨਹੀਂ ਕਿ ਕਿਉਂਕਿ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਫਰਕ ਕਾਫੀ ਦੇਖਿਆ ਜਾਂਦਾ ਹੈ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਉਦਾਹਰਨ ਹੀ ਲੈ ਲਈਏ। ਦਿੱਲੀ ਦੀਆਂ 7 ਦੀਆਂ 7 ਲੋਕ ਸਭਾ ਮੈਂਬਰ ਦੀਆਂ ਸੀਟਾਂ ਪਿਛਲੀ ਵਾਰੀ ਵੀ ਆਮ ਆਦਮੀ ਪਾਰਟੀ ਹਾਰ ਗਈ, ਭਾਜਪਾ ਨੇ ਸਫਾਈ ਕੀਤੀ ਉੱਥੇ ਪੂਰੀ ਦੀ ਪੂਰੀ। ਇਸ ਵਾਰ ਵੀ ਬੇਸ਼ੱਕ ਗੱਠਜੋੜ ਸੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਮੰਨਿਆ ਜਾ ਰਿਹਾ ਸੀ ਕਿ 2-3 ਸੀਟਾਂ ਤੇ ਘੱਟੋ ਘੱਟ ਇੰਡੀਆ ਗੱਠਜੋੜ ਦੇ ਹਿੱਸੇ ਆਉਣਗੀਆਂ, ਪਰ ਇਸ ਵਾਰ ਵੀ ਇਸ ਤਰ੍ਹਾਂ ਨਹੀਂ ਹੋਇਆ। ਤੇ 2024 ਦੇ ਵਿੱਚ ਲੋਕ ਸਭਾ ਦੀ ਇੱਕ ਪਾਸੇ ਜਦੋਂ ਚੋਣ ਆਉਂਦੀ ਹੈ ਤੇ 7 ਦੀਆਂ 7 ਭਾਜਪਾ ਜਿੱਤ ਰਹੀ ਹੈ, ਪਿਛਲੀ ਵਾਰ ਦੇ ਵਾਂਗ ਇਸ ਵਾਰ ਵੀ, ਪਰ ਸਰਕਾਰ ਕਿਸ ਦੀ ਉੱਥੇ ਬਣ ਜਾਂਦੀ ਹੈ? ਆਮ ਆਦਮੀ ਪਾਰਟੀ ਦੀ। ਤਾਂ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਦੇਖਿਆ ਜਾਵੇ, ਬੇਸ਼ੱਕ ਵੱਡੀ ਗਿਣਤੀ ਦੇ ਵਿੱਚ ਸੀਟਾਂ ਹਾਰ ਚੁੱਕੀ ਆਮ ਆਦਮੀ ਪਾਰਟੀ, ਪਰ ਵਿਧਾਨ ਸਭਾ ਚੋਣਾਂ ਦੇ ਵਿੱਚ ਹੋ ਸਕਦਾ ਨਤੀਜੇ ਇਸ ਦੇ ਉਲਟ ਵੀ ਹੋ ਸਕਦੇ ਨੇ, ਇਹ ਕੁਝ ਵੀ ਹੋ ਸਕਦਾ, ਪਰ ਪੰਜਾਬ ਦੇ ਲੋਕਾਂ ਨੇ ਤਾਂ ਤੈਅ ਕਰਨਾ ਹੈ। ਪਰ ਇੱਕ ਮੰਥਨ ਹੋਇਆ, ਮੀਟਿੰਗ ਹੋਈ, ਜਿਸ ਦੇ ਵਿੱਚ ਅਗਲੇਰਾ ਕੰਮ ਵਿੱਢਣ ਦਾ ਸ਼ੁਰੂ ਕਰਨ ਦਾ ਜਿਹੜੀ ਹਦਾਇਤ ਵੀ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੀ ਗਈ ਹੈ ਬਾਕੀ ਆਪਦੇ ਚੇਅਰਮੈਨਾਂ ਨੂੰ ਜਾਂ ਵਿਧਾਇਕਾਂ ਨੂੰ, ਸਾਥੀ ਕੈਬਨਿਟ ਵਜ਼ੀਰਾਂ ਨੂੰ। ਹੁਣ ਜਿੱਥੋਂ ਤੱਕ ਕੈਬਨਿਟ ਵਜ਼ੀਰਾਂ ਦੀ ਗੱਲ ਕਰੀਏ ਤਾਂ ਜਿਹੜੇ ਵਜ਼ੀਰ ਨੇ ਉਹਨਾਂ ਦੀ ਫੇਰ ਬਦਲ ਦੀਆਂ ਗੱਲਾਂ ਚੱਲੀਆਂ ਸੀ ਕਿ ਜਿਨ੍ਹਾਂ ਨੇ ਆਪਣੇ ਆਪਣੇ ਹਲਕੇ ਹਾਰੇ, 8 ਕੁ ਮੰਤਰੀ ਬਣਦੇ ਆ ਕੁੱਲ ਜਿਨ੍ਹਾਂ ਨੇ ਆਪਣੇ ਹਲਕੇ ਹੀ ਹਾਰ ਲਏ ਨੇ ਵੱਡੀ ਗਿਣਤੀ ਵੋਟਾਂ ਦੇ ਨਾਲ, ਤਾਂ ਉਹਨਾਂ ਦਾ ਕੀ ਬਣੇਗਾ? ਕੀ ਉਹਨਾਂ ਦੀਆਂ ਵਿਕਟਾਂ ਡਿੱਗਣਗੀਆਂ? ਖਾਸ ਕਰਕੇ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਜਿਹੜੇ ਆਪਣੇ ਹਲਕੇ ਹਾਰੇ, ਲਾਲਜੀਤ ਸਿੰਘ ਭੁੱਲਰ ਉਹਨਾਂ ਵਿੱਚੋਂ ਇੱਕ ਨੇ, ਕੀ ਉਹ ਵੀ ਬਣੇ ਰਹਿਣਗੇ ਕੈਬਨਿਟ ਮੰਤਰੀ ਮੰਡਲ ਦੇ ਵਿੱਚ ਜਾਂ ਫਿਰ ਉਹਨਾਂ ਨੂੰ ਬਾਹਰ ਕਰਕੇ ਕਿਸੇ ਹੋਰ ਨੂੰ ਨਵੇਂ ਨੂੰ ਮੌਕਾ ਮਿਲੇਗਾ? ਇਹ ਵੀ ਆਪਣੇ ਆਪ ਸਵਾਲ ਹੈ। ਫਿਲਹਾਲ ਦੀ ਘੜੀ ਇਹ ਫੈਸਲਾ ਟਲਿਆ ਹੀ ਨਜ਼ਰ ਆ ਰਿਹਾ ਹੈ, ਕਿਉਂਕਿ ਅੱਜ ਇਸ ਤਰ੍ਹਾਂ ਦਾ ਸੰਕੇਤ ਕੋਈ ਨਹੀਂ ਮਿਲਿਆ, ਪਰ ਅੰਦਰ ਖਾਤੇ ਪਾਰਟੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਜ਼ਰੂਰ ਸੋਚ ਰਹੇ ਹੋਣਗੇ ਕਿ ਉਹਨਾਂ ਦੀ ਕੈਬਨਿਟ ਵਿੱਚ ਹੋਰ ਨਵੇਂ ਚਿਹਰੇ ਕਿਹੜੇ ਐਡ ਆਨ ਕੀਤੇ ਜਾਣ ਤੇ ਕਿਹੜਿਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ। ਇਹ ਫੇਰ ਬਦਲ ਹੋਣਾ ਇੱਕ ਦਿਨ ਸੰਭਵ ਹੀ ਹੈ, ਪਰ ਅੱਜ ਨਹੀਂ ਤਾਂ ਕਿਸੇ ਹੋਰ ਦਿਨ ਜਾਂ ਕੁਝ ਮਹੀਨਿਆਂ ਬਾਅਦ ਵੀ ਹੋ ਸਕਦਾ ਹੈ। ਪਰ ਅੱਜ ਦੀ ਘੜੀ ਦੇ ਵਿੱਚ ਮੀਟਿੰਗ ਦੇ ਵਿੱਚ ਇਸ ਦੇ ਬਾਰੇ ਕੋਈ ਬਹੁਤ ਹੀ ਖੁੱਲ੍ਹ ਕੇ ਜਾਂ ਓਪਨਲੀ ਗੱਲਬਾਤ ਨਹੀਂ ਹੋਈ, ਪਰ ਅੰਦਰ ਖਾਤੇ ਪਾਰਟੀ ਦੇ ਵਿੱਚ ਇਹ ਗੱਲਾਂ ਜ਼ਰੂਰ ਨੇ, ਕਨਸੋਹਾਂ ਜਿਹੜੀਆਂ ਸਾਨੂੰ ਮਿਲੀਆਂ ਨੇ, ਜਿਸ ਦੇ ਵਿੱਚ ਇਹ ਗੱਲ ਜ਼ਰੂਰ ਹੈ ਕਿ ਅੱਜ ਨਹੀਂ ਤਾਂ ਭਲਕ ਨੂੰ, ਜੇ ਭਲਕ ਨਹੀਂ ਤਾਂ ਫਿਰ ਕਿਸੇ ਦਿਨ ਜ਼ਰੂਰ ਇਸ ਦੇ ਉੱਤੇ ਵੀ ਵਿਚਾਰ ਵਟਾਂਦਰਾ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਸਕਦੀ ਹੈ ਕਿ ਕੈਬਨਿਟ ਵਿੱਚ ਕੀ ਹੋਵੇ ਤੇ ਕੀ ਨਾ, ਕਿਉਂਕਿ ਜ਼ਿਮਨੀ ਚੋਣ ਆ ਜਿਹੜੀ ਅਗਲੀਆਂ ਜਿਹੜੀਆਂ 5 ਸੀਟਾਂ ਤੇ ਜ਼ਿਮਨੀ ਚੋਣ ਹੋਣੀ ਹੈ, ਕਿਉਂਕਿ ਮੀਤ ਹੇਅਰ ਦੇ ਜਿੱਤਣ ਦੇ ਕਰਕੇ ਬਰਨਾਲਾ ਹਲਕਾ ਖਾਲੀ ਹੋ ਗਿਆ ਵਿਧਾਨ ਸਭਾ ਦਾ, ਉੱਥੇ ਜ਼ਿਮਨੀ ਚੋਣ ਹੋਣੀ ਹੈ। ਔਰ ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ, ਜਿਹੜਾ ਅਸਤੀਫਾ ਮਨਜ਼ੂਰ ਹੋਇਆ ਤਾਂ ਉਹ ਜਲੰਧਰ ਵੈਸਟ ਦੀ ਸੀਟ ਪਈ ਹੈ ਖਾਲੀ ਸ਼ੀਤਲ ਅੰਗੁਰਾਲ ਦੇ ਛੱਡਣ ਤੋਂ ਬਾਅਦ, ਉੱਥੇ ਵੀ ਜ਼ਿਮਨੀ ਚੋਣ ਹੋਣੀ ਹੈ। ਗਿੱਦੜਬਾਹਾ ਹਲਕਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਜਿੱਤਣ ਕਰਕੇ ਖਾਲੀ ਹੋਈ ਹੈ। ਰਾਜਕੁਮਾਰ ਚੱਬੇਵਾਲ ਦੇ ਕਰਕੇ ਹੁਸ਼ਿਆਰਪੁਰ ਦਾ ਇੱਕ ਵਿਧਾਨ ਸਭਾ ਹਲਕਾ ਖਾਲੀ ਹੋ ਗਿਆ ਚੱਬੇਵਾਲ, ਉੱਥੇ ਆ ਜਿਹੜਾ ਇਲੈਕਸ਼ਨ ਹੋਣਾ ਹੈ। ਤਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਡੇਰਾ ਬਾਬਾ ਨਾਨਕ ਜਿਹੜਾ ਹਲਕਾ ਖਾਲੀ ਵਿਧਾਨ ਸਭਾ ਦਾ ਹੋ ਗਿਆ ਜਿੱਤਣ ਦੇ ਕਰਕੇ, ਉੱਥੇ ਇਲੈਕਸ਼ਨ ਹੋਣੀ ਹੈ। ਤੇ 4-5 ਦੀਆਂ ਜਿਹੜੀਆਂ ਜ਼ਿਮਨੀ ਚੋਣਾਂ ਨੇ, ਹੋ ਸਕਦਾ ਕਿ ਉਸ ਜ਼ਿਮਨੀ ਚੋਣ ਤੋਂ ਪਹਿਲਾਂ ਵੀ ਫੇਰ ਬਦਲ ਹੋ ਜਾਵੇ, ਇਹ ਪਾਰਟੀ ਨੇ ਤੈਅ ਕਰਨਾ ਹੈ। ਹੋ ਸਕਦਾ ਉਸ ਜ਼ਿਮਨੀ ਚੋਣ ਨੂੰ ਲੜਨ ਤੋਂ ਬਾਅਦ ਆ ਜਿਹੜਾ ਉਸ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇ। ਪਰ ਇੱਕ ਗੱਲ ਤੈਅ ਹੈ ਕਿ ਇੱਥੇ ਇੱਕ ਇਹ ਇਮਤਿਹਾਨ ਸੀ ਬਹੁਤ ਵੱਡਾ ਲੋਕ ਸਭਾ ਦਾ, ਇਸ ਦੇ ਉੱਤੇ ਜਿਹੜਾ ਪ੍ਰਤੀਕਰਮ ਲੋਕਾਂ ਨੇ ਦਿੱਤਾ ਉਹ ਸਭ ਦੇ ਸਾਹਮਣੇ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮੁੱਖ ਮੰਤਰੀ ਨੇ ਕਿਹਾ ਕਿ ਬਾਕੀਆਂ ਨੂੰ ਆਪਣੇ ਆਪਣੇ ਕੰਮ ਤੇ ਲੱਗ ਜਾਓ, ਔਰ ਤਿੰਨੇ ਬੁਲਾਰੇ ਜਿਹੜੇ ਚੰਗੇ ਨੇ, ਚਾਹੇ ਮਲਵਿੰਦਰ ਸਿੰਘ ਕੰਗ, ਚਾਹੇ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਜਾਂ ਮੀਤ ਹੇਰ, ਉਹਨਾਂ ਦਾ ਕਹਿਣਾ ਹੈ ਕਿ ਤਿੰਨੇ ਚੰਗੇ ਬੁਲਾਰੇ ਆ ਤੇ ਸਾਨੂੰ ਪੂਰੀ ਉਮੀਦ ਹੈ ਕਿ ਉਹ ਜੋਸ਼ ਖਰੋਸ਼ ਦੇ ਨਾਲ ਉੱਥੇ ਆਵਾਜ਼ ਲੋਕਾਂ ਦੀ, ਮੁੱਦਿਆਂ ਦੀ, ਪੰਜਾਬ ਦੀ ਚੁੱਕਣਗੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਬਾਕੀ ਰਾਜ ਸਭਾ ਦੇ ਜਿਹੜੇ 7 ਮੈਂਬਰ ਪਹਿਲਾਂ ਚੁਣ ਕੇ ਭੇਜੇ ਗਏ, ਉਹਨਾਂ ਤੇ ਬਹੁਤੇ ਪੰਜਾਬੀਆਂ ਨੇ ਕਿੰਤੂ ਪਰੰਤੂ ਜ਼ਰੂਰ ਕੀਤਾ। ਹੋ ਸਕਦਾ aam aadmi party ਦੇ ਜਿਹੜੇ ਸਮਰਥਕ ਨੇ ਉਹ ਨਾ ਕਰਦੇ ਹੋਣ, ਪਰ ਬਾਕੀਆਂ ਨੇ, ਵਿਰੋਧੀਆਂ ਨੇ ਤਾਂ ਕਰਨਾ ਹੀ ਸੀ। ਆਮ ਲੋਕਾਂ ਵਿੱਚ ਵੀ ਆਮ ਚਰਚਾ ਦੇਖਣ ਨੂੰ ਮਿਲਦੀ ਰਹੀ ਹੈ ਕਿ ਉਹਨਾਂ ਨੇ ਜਿਵੇਂ ਡਟ ਕੇ ਸਟੈਂਡ ਲੈਣੇ ਚਾਹੀਦੇ ਸੀ ਪੰਜਾਬ ਦੇ ਵੱਖੋ ਵੱਖਰੇ ਮਸਲਿਆਂ ਤੇ ਜਾਂ ਜ਼ਮੀਨੀ ਪੱਧਰ ਉੱਤੇ ਲੋਕਾਂ ਵਿੱਚ ਵਿਚਰਨ ਦਾ ਕੰਮ ਉਹਨਾਂ 7 ਰਾਜ ਸਭਾ ਮੈਂਬਰਾਂ ਵਿੱਚੋਂ ਬਹੁਤਿਆਂ ਨੇ ਨਹੀਂ ਕੀਤਾ। ਤਾਂ ਹੁਣ ਕੀ ਉਹਨਾਂ 7 ਰਾਜ ਸਭਾ ਮੈਂਬਰਾਂ ਦੀ ਕਾਟ ਇਹ 3 ਲੋਕ ਸਭਾ ਦੇ ਮੈਂਬਰ ਨਵ ਨਿਯੁਕਤ ਬਣਨਗੇ ਕਿ ਨਹੀਂ ਬਣਨਗੇ? ਤਿੰਨਾਂ ਲੋਕ ਸਭਾ ਮੈਂਬਰਾਂ ਦੇ ਵੱਡੇ ਸਾਹਮਣੇ ਵੀ ਵੱਡਾ ਇੱਕ ਇਮਤਿਹਾਨ ਖੜਾ ਹੈ। ਤੇ ਅੱਗੇ ਕੀ ਹੁੰਦਾ ਹੈ ਬਾਅਦ ਦੀਆਂ ਗੱਲਾਂ ਨੇ, ਪਰ ਅੱਜ ਦੀ ਘੜੀ ਜਿਹੜੀ ਮੀਟਿੰਗ ਹੋਈ ਹੈ ਉੱਥੇ ਉੱਤੇ ਵਿਚਾਰ ਵਟਾਂਦਰਾ ਜ਼ਰੂਰ ਹੋਇਆ, ਮੰਥਨ ਜ਼ਰੂਰ ਹੋਇਆ ਕਿ ਅਸੀਂ ਅੱਗੇ ਹੁਣ ਵਧਣਾ ਕਿਵੇਂ ਹੈ ਤੇ ਲੋਕਾਂ ਵਿੱਚ ਵਿਚਰਨਾ ਕਿਵੇਂ ਹੈ। ਹੋ ਸਕਦਾ ਹੈ ਕਿ ਕੁਝ ਵਿਧਾਇਕਾਂ ਨੂੰ ਆਪਣੇ ਤੌਰ ਤਰੀਕੇ ਵੀ ਬਦਲਣੇ ਪੈਣ, ਕਿਉਂਕਿ ਜਿਨ੍ਹਾਂ ਨੂੰ ਨਮੋਸ਼ੀ ਭਰੀ ਹਾਰ ਆਪਣੇ ਹਲਕਿਆਂ ਚੋਂ ਮਿਲੀ ਹੈ, ਉਹਨਾਂ ਨੂੰ ਜ਼ਰੂਰ ਉਹ ਵੀ ਆਪਣੇ ਆਪ 'ਚ ਮੰਥਨ ਕਰ ਰਹੇ ਹੋਣਗੇ ਕਿ ਕੱਲ ਨੂੰ ਕਿਤੇ ਹੋਰ ਜ਼ਿਆਦਾ ਹਾਲਤ ਕਮਜ਼ੋਰ ਹੋ ਗਈ ਸਾਡੇ ਹਲਕਿਆਂ 'ਚ ਤੇ ਕੱਲ ਨੂੰ ਇਹ ਨਾ ਹੋਵੇ ਕਿ ਸਾਡੀਆਂ ਟਿਕਟਾਂ ਹੀ ਕੱਟੀਆਂ ਜਾਣ। ਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਹੋਰ ਕੀ ਕੀ ਅਪਡੇਟ ਨਵਾਂ ਸਾਹਮਣੇ ਆ ਸਕਦਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।